ਜਲੰਧਰ ਦਾ ਪੌਸ਼ ਏਰੀਆ ਲਾਜਪਤ ਨਗਰ, ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ ਹੈ। ਪਰਿਵਾਰ ਦੇ ਵਿੱਚ ਹੁੰਦੇ ਨੇ ਜਗਜੀਤ ਸਿੰਘ ਲੂੰਬਾ, ਉਹਨਾਂ ਦੀ ਪਤਨੀ ਦਲਜੀਤ ਕੌਰ, ਇਹਨਾਂ ਦਾ ਬੇਟਾ ਹੁੰਦਾ ਅਮਰਿੰਦਰ ਸਿੰਘ, ਅਮਰਿੰਦਰ ਸਿੰਘ ਦੀ ਪਤਨੀ ਪਰਮਜੀਤ ਕੌਰ। ਅਮਰਿੰਦਰ ਸਿੰਘ ਤੇ ਪਰਮਜੀਤ ਕੌਰ ਦੇ ਤਿੰਨ ਬੱਚੇ ਹੁੰਦੇ ਨੇ, ਦੋ ਬੇਟੇ ਤੇ ਇੱਕ ਬੇਟੀ। ਇਹ ਪਰਿਵਾਰ ਹੁੰਦਾ, ਦੋ ਉਹਨਾਂ ਦੇ ਪੈਟਰੋਲ ਪੰਪ ਹੁੰਦੇ ਨੇ, ਫੈਕਟਰੀ ਹੁੰਦੀ ਹੈ, ਸਰਵਿਸ ਸਟੇਸ਼ਨ ਹੁੰਦਾ ਹੈ। ਕਹਿਣ ਦਾ ਮਤਲਬ ਵੀ ਬਿਜ਼ਨਸ ਬਹੁਤ ਵਧੀਆ ਹੁੰਦਾ, ਪੈਸੇ ਦੀ ਕੋਈ ਕਮੀ ਨਹੀਂ ਹੁੰਦੀ, ਸ਼ੋਹਰਤ ਹੁੰਦੀ ਹੈ, ਪੂਰੇ ਜਲੰਧਰ ਦੇ ਵਿੱਚ ਨਾਮ ਹੁੰਦਾ ਪਰਿਵਾਰ ਦਾ। ਸਾਰਾ ਕੁਝ ਠੀਕ ਹੁੰਦਾ, ਪਰਿਵਾਰ ਜਿਹੜਾ ਉਹ ਬਹੁਤ ਵਧੀਆ, ਸਾਰਾ ਕੁਝ ਘਰ ਪਰਿਵਾਰ ਪੂਰਾ ਹੁੰਦਾ। ਜਿਹੜਾ ਬੇਟਾ ਹੁੰਦਾ ਉਹ ਫੈਕਟਰੀ ਸੰਭਾਲਦਾ ਤੇ ਜਗਜੀਤ ਸਿੰਘ ਲੂੰਬਾ ਖੁਦ ਪੈਟਰੋਲ ਪੰਪ ਸੰਭਾਲਦੇ ਨੇ। ਦੋਨੋਂ ਜਣੇ ਸਵੇਰੇ ਆਪਣੇ ਆਪਣੇ ਕੰਮ ਤੇ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ। ਘਰ ਦੇ ਵਿੱਚ ਦਲਜੀਤ ਕੌਰ ਤੇ ਪਰਮਜੀਤ ਕੌਰ ਘਰ ਨੂੰ ਸੰਭਾਲਦੀਆਂ ਨੇ। ਸਾਰਾ ਕੁਝ ਠੀਕ ਚੱਲਦਾ ਹੁੰਦਾ ਹੈ। 23 ਫਰਵਰੀ 2017 ਅਮਰਿੰਦਰ ਸਿੰਘ ਆਪਣੇ ਦੋਨੋਂ ਬੇਟਿਆਂ ਤੇ ਬੇਟੀ ਨੂੰ ਲੈ ਕੇ, ਇਹਨਾਂ ਨੇ ਨਵੀਂ ਜੀਪ ਲੈਣੀ ਹੁੰਦੀ ਹੈ, ਜੀਪ ਦੇਖਣ ਵਾਸਤੇ ਜਾਂਦੇ ਨੇ। ਇਹ ਵੀ ਘਰੋਂ ਚਲੇ ਜਾਂਦੇ ਨੇ। ਜਦੋਂ ਇਹ ਵਾਪਸ ਆਉਂਦੇ ਨੇ ਕਰੀਬ 5, 5:30 ਵਜੇ, ਤਾਂ ਘਰ ਦਾ ਲੌਕ ਅੰਦਰੋਂ ਬੰਦ ਹੁੰਦਾ, ਇਹਨਾਂ ਵੱਲੋਂ ਖੜਕਾਇਆ ਜਾਂਦਾ, ਦਰਵਾਜ਼ਾ ਨਹੀਂ ਖੁੱਲਦਾ। ਬੜਾ ਜਦੋਂ ਖੜਕਾਉਂਦੇ ਨੇ, ਨਹੀਂ ਖੁੱਲਦਾ। ਫਿਰ ਅਮਰਿੰਦਰ ਸਿੰਘ ਨੂੰ ਕਿਸੇ ਅਣਹੋਣੀ ਦੀ ਆਸ਼ੰਕਾ ਹੁੰਦੀ ਹੈ। ਇਹਨਾਂ ਵੱਲੋਂ ਥੋੜਾ ਜਿਹਾ ਰੌਲਾ ਜਦੋਂ ਪਾਇਆ ਜਾਂਦਾ ਤਾਂ ਗਵਾਂਢੀ ਇਕੱਠੇ ਹੁੰਦੇ। ਗਵਾਂਢੀ ਇਕੱਠੇ ਹੋ ਕੇ ਸਾਰੇ ਜਣੇ ਅੰਦਰੋਂ ਕੁੰਡੀ ਨੂੰ ਤੋੜ ਕੇ ਕਿਸੇ ਤਰੀਕੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਜਿਸ ਚੀਜ਼ ਦੀ ਸ਼ੰਕਾ ਸੀ ਅਮਰਿੰਦਰ ਸਿੰਘ ਨੂੰ, ਉਹ ਉਹਦੀ ਸ਼ੰਕਾ ਸੱਚ ਸਾਬਤ ਹੁੰਦੀ ਹੈ। ਘਰ ਦੇ ਵਿੱਚ ਉਹਦੀ ਮਾਂ ਦਲਜੀਤ ਕੌਰ ਤੇ ਉਹਦੀ ਪਤਨੀ ਪਰਮਜੀਤ ਕੌਰ, ਇੱਕ ਪਰਮਜੀਤ ਦੀ ਸਹੇਲੀ ਹੁੰਦੀ ਹੈ ਖੁਸ਼ਵਿੰਦਰ ਕੌਰ ਉਰਫ ਨੀਤੂ, ਜਿਹੜੇ ਨੇੜੇ ਹੀ ਰਹਿੰਦੀ ਹੁੰਦੀ ਹੈ। ਇਹਨਾਂ ਤਿੰਨੇ ਜਣੀਆਂ ਜਿਹੜੀਆਂ ਹੁੰਦੀਆਂ ਨੇ, ਖੂਨ ਦੇ ਨਾਲ ਲੱਥ-ਪੱਥ ਪਈਆਂ ਹੁੰਦੀਆਂ ਨੇ। ਫਟਾਫਟ ਐਂਬੂਲੈਂਸ ਵਾਲੇ ਨੂੰ ਫੋਨ ਕੀਤਾ ਜਾਂਦਾ, ਕਿਸੇ ਵੱਲੋਂ ਪੁਲਿਸ ਨੂੰ ਵੀ ਫੋਨ ਕੀਤਾ ਜਾਂਦਾ। ਇਹਨਾਂ ਤਿੰਨਾਂ ਜਣਿਆਂ ਨੂੰ ਆਪਣੀ ਗੱਡੀ ਵਿੱਚ ਪਾ ਕੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਜਦੋਂ ਉੱਥੇ ਪਹੁੰਚਦੇ ਨੇ ਤਾਂ ਡਾਕਟਰ ਜਿਹੜੀ ਨੀਤੂ ਹੁੰਦੀ ਹੈ ਤੇ ਦਲਜੀਤ ਕੌਰ ਨੂੰ ਮੁਰਦਾ ਘੋਸ਼ਿਤ ਕਰ ਦਿੰਦੇ ਨੇ ਵੀ ਇਹਨਾਂ ਦੀ ਮੌਤ ਹੋ ਚੁੱਕੀ ਹੈ। ਕੁਝ ਸਮੇਂ ਬਾਅਦ ਪਰਮਜੀਤ ਕੌਰ ਦੀ ਵੀ ਮੌਤ ਹੋ ਜਾਂਦੀ ਹੈ ਹਸਪਤਾਲ ਦੇ ਵਿੱਚ। ਇੰਨੇ ਨੂੰ ਜਿਹੜੀ ਪੁਲਿਸ ਸੀ ਉਹ ਘਰ ਦੇ ਵਿੱਚ ਪਹੁੰਚਦੀ ਹੈ। ਜਦੋਂ ਘਰ ਦੇ ਵਿੱਚ ਪਤਾ ਲੱਗਦਾ ਵੀ ਉਹਨਾਂ ਨੂੰ ਲੈ ਕੇ ਹਸਪੀਟਲ ਗਏ ਨੇ, ਤਾਂ ਘਰ ਦੇ ਵਿੱਚ ਦੋ ਸਿਪਾਹੀਆਂ ਨੂੰ ਉੱਥੇ ਲਾ ਕੇ ਉਹ ਹਸਪੀਟਲ ਦੇ ਵਿੱਚ ਪਹੁੰਚਦੇ ਨੇ। ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਵੀ ਦੋ ਦੀ ਮੌਤ ਹੋ ਚੁੱਕੀ ਹੈ ਤੇ ਤੀਜੀ ਜਿਹੜੀ ਸੀ ਉਹਦੀ ਵੀ ਉਸ ਤੋਂ ਬਾਅਦ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ। ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਪੁਲਿਸ ਫਿਰ ਘਰ ਪਹੁੰਚਦੀ ਹੈ, ਘਰ ਦਾ ਮੁਆਇਨਾ ਕੀਤਾ ਜਾਂਦਾ ਹੈ ਤੇ ਸਾਰਾ ਕੁਝ ਪੁੱਛਿਆ ਜਾਂਦਾ ਹੈ, ਬੇਟੇ ਤੋਂ ਵੀ ਪੁੱਛਿਆ ਜਾਂਦਾ। ਹਾਲਾਂਕਿ ਬੇਟੇ ਦਾ ਬੜਾ ਬੁਰਾ ਹਾਲ ਹੁੰਦਾ ਹੈ। ਉਹਦੀ ਮਾਂ ਤੇ ਉਹਦੀ ਪਤਨੀ ਦੀ ਮੌਤ ਹੋਈ ਸੀ, ਉਹ ਵੀ ਉਹਦੇ ਘਰ ਦੇ ਵਿੱਚ ਦਿਨ ਦਿਹਾੜੇ ਇੱਕ ਪੌਸ਼ ਏਰੀਏ ਦੇ ਵਿੱਚ। ਉਹਦਾ ਕਹਿਣਾ ਸੀ ਵੀ ਮੈਂ ਜੀਪ ਲੈਣ ਗਿਆ ਸੀ, ਜੀਪ ਦੇਖਣ ਵਾਸਤੇ ਬੱਚਿਆਂ ਦੇ ਨਾਲ, ਜਦੋਂ ਮੈਂ ਆਇਆ ਦਰਵਾਜ਼ਾ ਬੰਦ ਸੀ। ਫਿਰ ਗੁਆਂਢੀਆਂ ਦੀ ਮਦਦ ਦੇ ਨਾਲ ਅੰਦਰ ਦਾਖਲ ਹੋਇਆ ਤੇ ਮੈਂ ਜਿਹੜਾ ਸਾਰਾ ਕੁਝ ਮੰਜ਼ਰ ਦੇਖਿਆ।
ਪੁਲਿਸ ਵਾਲੇ ਘਰ ਆਉਂਦੇ ਨੇ। ਘਰ ਜਦੋਂ ਆਉਂਦੇ ਨੇ ਤਾਂ ਸਮਾਨ ਅੰਦਰ ਖਿਲਰਿਆ ਪਿਆ ਹੁੰਦਾ ਹੈ। ਹੁਣ ਦੇਖਣ ਤੇ ਪਤਾ ਲੱਗਦਾ ਹੈ ਵੀ ਇੱਕ ਤਕੜਾ ਘਰ ਸੀ, ਲੁੱਟ ਦੀ ਵਾਰਦਾਤ ਮੇਰੇ ਘਰ ਦੇ ਵਿੱਚ ਦਾਖਲ ਹੋਏ। ਉਸ ਤੋਂ ਬਾਅਦ ਉਹਨਾਂ ਨੇ ਇੱਥੇ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਦੌਰਾਨ ਇਹ ਜਿਹੜੀਆਂ ਹੱਤਿਆ ਹੋਈਆਂ ਨੇ, ਕਤਲ ਹੋਏ ਨੇ। ਹੁਣ ਇਹ ਕਰਦਿਆਂ ਕਰਦਿਆਂ ਪੁਲਿਸ ਨੂੰ ਇੱਕ ਚੀਜ਼ ਦਾ ਹੋਰ ਪਤਾ ਲੱਗਦਾ ਵੀ ਜਿਹੜਾ ਕੁੰਡਾ ਸੀ ਉਹ ਅੰਦਰੋਂ ਬੰਦ ਸੀ, ਫਿਰ ਜਿਹੜੇ ਮੁਜਰਮ ਨੇ ਉਹ ਬਾਹਰ ਕਿਵੇਂ ਗਏ? ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਬਾਹਰ ਦੂਜੇ ਪਾਸੇ ਗਲੀ ਦੇ ਵਿੱਚ ਇਹਨਾਂ ਦਾ ਦੂਜੇ ਪਾਸੇ ਇੱਕ ਦਰਵਾਜ਼ਾ ਹੈ, ਉਸ ਦਰਵਾਜ਼ੇ ਦੇ ਰਾਹੀਂ ਇਹ ਬਾਹਰ ਗਏ ਨੇ। ਤੇ ਇਹ ਵੀ ਪਤਾ ਲੱਗਦਾ ਵੀ ਉਹ ਲੌਕ ਹਰ ਟਾਈਮ ਲੱਗਿਆ ਹੁੰਦਾ ਸੀ ਤੇ ਉਹਦੀ ਚਾਬੀ ਫਰਿੱਜ ਦੇ ਕੋਲ ਹੁੰਦੀ ਸੀ। ਫਿਰ ਲੁਟੇਰਿਆਂ ਨੂੰ ਕਿਵੇਂ ਪਤਾ ਲੱਗਾ ਵੀ ਚਾਬੀ ਉੱਥੇ ਪਈ ਹੈ ਤੇ ਉੱਥੋਂ ਲੌਕ ਖੋਲ੍ਹਣਾ ਹੈ? ਕਿਉਂਕਿ ਉਸ ਤੋਂ ਬਾਅਦ ਉਹ ਲੌਕ ਖੋਲ੍ਹ ਕੇ ਆਰਾਮ ਨਾਲ ਉੱਥੋਂ ਨਿਕਲ ਜਾਂਦੇ ਨੇ। ਹੁਣ ਪੁਲਿਸ ਨੂੰ ਸ਼ੰਕਾ ਇਹ ਪੈਦਾ ਹੁੰਦੀ ਹੈ ਵੀ ਜ਼ਰੂਰ ਕੋਈ ਘਰ ਦਾ ਐਸਾ ਇਨਵੋਲਵ ਹੈ ਜਿਹਨੂੰ ਘਰ ਦੇ ਬਾਰੇ ਬੜੀ ਬਰੀਕੀ ਦੇ ਨਾਲ ਜਾਣਕਾਰੀ ਹੈ। ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਕੋਈ ਵੀ ਕੀਮਤੀ ਸਮਾਨ ਜਿਹੜਾ ਘਰੋਂ ਨਹੀਂ ਗਿਆ। ਇਹਦਾ ਮਤਲਬ ਵੀ ਫਿਰ ਇਹ ਸਿਰਫ ਕਤਲ ਕਰਨ ਆਏ ਸੀ ਤੇ ਉਹਨਾਂ ਨੂੰ ਸਾਰਾ ਕੁਝ ਪਤਾ ਸੀ ਵੀ ਅਸੀਂ ਮਾਰ ਕੇ ਤੇ ਨਿਕਲਣਾ ਕਿੱਧਰੋਂ ਦੀ ਹੈ। ਹੁਣ ਤਿੰਨ ਕਤਲ ਹੋਏ ਸੀ, ਪੁਲਿਸ ਤੇ ਵੀ ਬੜਾ ਪ੍ਰੈਸ਼ਰ ਸੀ, ਪੌਸ਼ ਏਰੀਏ ਦੇ ਵਿੱਚ ਹੋਏ ਸੀ, ਇੱਕ ਬਿਜ਼ਨਸਮੈਨ ਫੈਮਿਲੀ ਦੇ ਵਿੱਚ। ਤਾਂ ਪੁਲਿਸ ਸਭ ਤੋਂ ਪਹਿਲਾਂ ਪਤਾ ਕਰਦੀ ਹੈ ਘਰ ਦੇ ਵਿੱਚ ਨੌਕਰਾਂ ਦਾ। ਪਤਾ ਲੱਗਦਾ ਇਸ ਘਰ ਦੇ ਵਿੱਚ ਚਾਰ ਨੌਕਰ ਆਉਂਦੇ ਨੇ, ਕੋਈ ਸਾਫ਼ ਸਫਾਈ ਵਾਲਾ, ਕੋਈ ਸਵੇਰ, ਕੋਈ ਸ਼ਾਮ ਦੇ ਟਾਈਮ। ਉਹਨਾਂ ਚਾਰਾਂ ਨੂੰ ਹੀ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਪੁਲਿਸ ਦਾ ਕੰਮ ਰੋਜ਼ ਦਾ ਹੁੰਦਾ ਹੈ, ਤਕਰੀਬਨ ਤਾਂ ਉਹ ਦੇਖਦੇ ਹੀ ਪਹਿਚਾਣ ਜਾਂਦੇ ਨੇ, ਪਰ ਪੁੱਛਗਿੱਛ ਜਦੋਂ ਆਪਣੇ ਹਿਸਾਬ ਨਾਲ ਕਰਦੇ ਨੇ ਤੇ ਪੁਲਿਸ ਨੂੰ ਪਤਾ ਲੱਗਦਾ ਵੀ ਇਹਨਾਂ ਚਾਰਾਂ ਦਾ ਇਸ ਦੇ ਵਿੱਚ ਕੋਈ ਹੱਥ ਨਹੀਂ ਤੇ ਇਹਨਾਂ ਨੂੰ ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ। ਉਹਨਾਂ ਚਾਰਾਂ ਨੂੰ ਛੱਡ ਦਿੱਤਾ ਜਾਂਦਾ। ਉਧਰੋਂ ਪੋਸਟਮਾਰਟਮ ਹੁੰਦਾ ਤੇ ਇਹ ਵੀ ਪਤਾ ਲੱਗਦਾ ਵੀ ਬੜੀ ਦਰਿੰਦਗੀ ਦੇ ਨਾਲ ਮਾਰਿਆ ਗਿਆ ਹੈ। ਤਿੰਨ ਤਿੰਨ ਗੋਲੀਆਂ ਮਾਰੀਆਂ ਜਾਂਦੀਆਂ ਨੇ ਦਲਜੀਤ ਕੌਰ ਤੇ ਪਰਮਜੀਤ ਕੌਰ ਨੂੰ। ਜਿਹੜੀ ਨੀਤੂ ਹੁੰਦੀ ਹੈ, ਉਹਦੇ ਗਲੇ ਦੇ ਵਿੱਚ ਇੱਕ 16 ਇੰਚ ਜਿਹੜਾ ਪੇਚਕਸ ਹੈ ਉਹ ਖੁੱਭਿਆ ਹੁੰਦਾ ਤੇ ਦੋ ਗੋਲੀਆਂ ਵੀ ਉਹਨੂੰ ਮਾਰੀਆਂ ਜਾਂਦੀਆਂ। ਇਹ ਸਾਰਾ ਕੁਝ ਪਤਾ ਲੱਗਦਾ ਹੈ। ਪੋਸਟਮਾਰਟਮ ਦੇ ਬਾਅਦ ਜਿਹੜੀਆਂ ਲਾਸ਼ਾਂ ਹੁੰਦੀਆਂ ਨੇ ਘਰਦਿਆਂ ਦੇ ਹਵਾਲੇ ਕੀਤੀਆਂ ਜਾਂਦੀਆਂ ਨੇ। ਦੂਜੇ ਪਾਸੇ ਪੁਲਿਸ ਦੀ ਅੰਦਰ ਖਾਤੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲਦੀ ਹੁੰਦੀ ਹੈ। ਹੁਣ ਪੁਲਿਸ ਦਾ ਸ਼ੱਕ ਉਸ ਤੋਂ ਬਾਅਦ ਘਰ ਦੇ ਬੱਚੇ, ਪਰ ਬੱਚੇ ਇੰਨੇ ਮੈਚੁਰ ਨਹੀਂ ਹੁੰਦੇ ਤੇ ਐਸਾ ਕੋਈ ਪੁਲਿਸ ਨੂੰ ਕਾਰਨ ਨਹੀਂ ਦਿਖਦਾ ਵੀ ਉਹ ਐਸਾ ਕੁਝ ਕਰਵਾਉਣ, ਤੇ ਨਾ ਹੀ ਉਹ ਇੰਨੇ ਮੈਚੁਰ ਹੁੰਦੇ ਨੇ। ਹੁਣ ਉਸ ਤੋਂ ਬਾਅਦ ਬਚਦਾ ਘਰ ਦਾ ਜਿਹੜਾ ਬੇਟਾ ਸੀ ਅਮਰਿੰਦਰ ਸਿੰਘ, ਜਿਹਦੀ ਪਤਨੀ ਤੇ ਮਾਂ ਦੀ ਹੱਤਿਆ ਹੋਈ ਸੀ। ਪੁਲਿਸ ਪੂਰੇ ਪਰਿਵਾਰ ਦੇ ਜਿੰਨੇ ਜੀ ਜਿਉਂਦੇ ਸੀ ਸਾਰਿਆਂ ਦੀ ਇਨਵੈਸਟੀਗੇਸ਼ਨ ਆਪਣੇ ਤੌਰ ਤਰੀਕੇ ਨਾਲ ਕਰਦੀ ਹੈ। ਜਦੋਂ ਇਨਵੈਸਟੀਗੇਸ਼ਨ ਕਰਦੀ ਹੈ, ਉਸ ਤੋਂ ਬਾਅਦ ਅੰਤਿਮ ਸੰਸਕਾਰ ਹੁੰਦਾ ਹੈ ਬੜੇ ਭਾਰੀ ਇਕੱਠ ਦੇ ਵਿੱਚ, ਕਿਉਂਕਿ ਤਿੰਨ ਤਿੰਨ ਕਤਲ ਦਿਨ ਦੇ ਵੀ ਹੋਏ ਸੀ। ਅੰਤਿਮ ਸੰਸਕਾਰ ਹੋਣ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਹੈ ਉਹ ਅਮਰਿੰਦਰ ਸਿੰਘ ਨੂੰ ਗ੍ਰਿਫਤਾਰ ਕਰਦੀ ਹੈ, ਜਿਹਦੀ ਮਾਂ ਤੇ ਪਤਨੀ ਦਾ ਕਤਲ ਹੋਇਆ ਸੀ। ਉਹਨੂੰ ਪੁੱਛਗਿੱਛ ਲਈ ਥਾਣੇ ਲੈ ਕੇ ਆਇਆ ਜਾਂਦਾ ਹੈ। ਸਭ ਤੋਂ ਪਹਿਲਾਂ ਪੁਲਿਸ ਉਹਦਾ ਮੋਬਾਈਲ ਮੰਗਦੀ ਹੈ ਵੀ ਆਪਣਾ ਮੋਬਾਈਲ ਸਾਨੂੰ ਦਿਓ। ਜਦੋਂ ਪੁਲਿਸ ਉਹਦਾ ਮੋਬਾਈਲ ਚੈੱਕ ਕਰਦੀ ਹੈ, ਉੱਥੇ ਪੁਲਿਸ ਬੜੀ ਹੈਰਾਨ ਹੁੰਦੀ ਹੈ। ਉਹਦਾ ਪੂਰਾ ਦਾ ਪੂਰਾ ਡਾਟਾ ਜਿਹੜਾ ਡਿਲੀਟ ਹੁੰਦਾ ਹੈ, ਨਾ ਉਹਦੇ ਵਿੱਚ ਕੋਈ ਕਾਲ, ਨਾ ਮੈਸੇਜ, ਕੁਝ ਵੀ ਨਹੀਂ ਹੁੰਦਾ। ਜਦੋਂ ਪੁਲਿਸ ਉਹ ਤੋਂ ਕਾਰਨ ਪੁੱਛਦੀ ਹੈ ਤਾਂ ਇਹਦਾ ਕੋਈ ਵੀ ਠੋਸ ਜਵਾਬ ਅਮਰਿੰਦਰ ਸਿੰਘ ਵੱਲੋਂ ਨਹੀਂ ਦਿੱਤਾ ਜਾਂਦਾ।
ਪੁਲਿਸ ਇਸ ਦੌਰਾਨ ਜਿਹੜੀ ਆਪਣੀ ਇਨਵੈਸਟੀਗੇਸ਼ਨ ਕਰਦੀ ਹੁੰਦੀ ਹੈ, ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਅਮਰਿੰਦਰ ਸਿੰਘ ਦੀ ਕਾਲ ਡਿਟੇਲ ਕੱਢਦੀ ਹੈ। ਅਮਰਿੰਦਰ ਸਿੰਘ ਨੂੰ ਸ਼ਾਇਦ ਇਹ ਲੱਗਦਾ ਹੋਣਾ ਵੀ ਜੇ ਸਾਰਾ ਕੁਝ ਡਿਲੀਟ ਕਰ ਦਈਏ ਤਾਂ ਪੁਲਿਸ ਨੂੰ ਕੁਝ ਵੀ ਪਤਾ ਨਹੀਂ ਲੱਗਣਾ, ਪਰ ਪੁਲਿਸ ਇਹ ਸਾਰਾ ਕੁਝ ਥੋੜੇ ਸਮੇਂ ਦੇ ਵਿੱਚ ਹੀ ਕਢਾ ਲੈਂਦੀ ਹੈ ਕੰਪਨੀ ਤੋਂ। ਕਾਲ ਡਿਟੇਲ ਦੇ ਵਿੱਚ ਪਤਾ ਲੱਗਦਾ ਵੀ ਇੱਕ ਨੰਬਰ ਤੇ ਬਹੁਤ ਸਾਰੀਆਂ ਕਾਲਾਂ ਹੁੰਦੀਆਂ ਨੇ, ਜਾਂ ਤਾਂ ਅਮਰਿੰਦਰ ਸਿੰਘ ਵੱਲੋਂ ਕੀਤੀਆਂ ਜਾਂਦੀਆਂ ਨੇ ਜਾਂ ਦੂਜੇ ਪਾਸਿਓਂ ਕੀਤੀਆਂ ਜਾਂਦੀਆਂ ਨੇ। ਹੁਣ ਇਹ ਵੀ ਪਤਾ ਲੱਗਦਾ ਹੈ ਵੀ ਜਿਸ ਕੁ ਸਮੇਂ ਦੀ ਵਾਰਦਾਤ ਹੈ, 4:30 ਵਜੇ ਇੱਕ ਨੰਬਰ ਤੋਂ ਕਾਲ ਜਾਂਦੀ ਹੈ ਅਮਰਿੰਦਰ ਸਿੰਘ ਨੂੰ। ਅਮਰਿੰਦਰ ਸਿੰਘ ਵੱਲੋਂ ਫਿਰ ਇੱਕ ਕਾਲ ਕੀਤੀ ਜਾਂਦੀ ਹੈ, ਜਿਹੜਾ ਨੰਬਰ ਆਇਆ ਸੀ ਵੀ ਜਿਹਤੇ ਬਹੁਤ ਸਾਰੀਆਂ ਗੱਲਾਂ, ਉਹ ਨੰਬਰ ਹੁੰਦਾ ਤਜਿੰਦਰ ਕੌਰ ਉਰਫ ਰੂਬੀ ਦਾ, ਜਿਹੜੀ ਕਿ ਫਗਵਾੜਾ ਦੀ ਰਹਿਣ ਵਾਲੀ ਹੁੰਦੀ ਹੈ। ਤੇ ਇਹ ਵੀ ਪਤਾ ਲੱਗਦਾ ਵੀ ਉਹ ਇਹਨਾਂ ਦੀ ਫੈਕਟਰੀ ਦੇ ਵਿੱਚ ਜੌਬ ਕਰਦੀ ਸੀ। ਪੁਲਿਸ ਨੇ ਜਦੋਂ ਅੰਦਰ ਖਾਤੇ ਇਨਵੈਸਟੀਗੇਸ਼ਨ ਕੀਤੀ ਸੀ, ਜਦੋਂ ਪੋਸਟਮਾਰਟਮ ਹੁੰਦਾ ਤੇ ਅੰਤਿਮ ਸੰਸਕਾਰ ਦੀਆਂ ਰਸਮਾਂ ਹੁੰਦੀਆਂ ਨੇ, ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਅਮਰਿੰਦਰ ਸਿੰਘ ਤੇ ਤਜਿੰਦਰ ਕੌਰ ਉਰਫ ਰੂਬੀ ਦਾ ਆਪਸ ਦੇ ਵਿੱਚ ਨਜਾਇਜ਼ ਸੰਬੰਧ ਨੇ। ਤਜਿੰਦਰ ਕੌਰ ਰੂਬੀ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਅਮਰਿੰਦਰ ਸਿੰਘ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਉਹ ਕੋਈ ਵੀ ਪੁਲਿਸ ਦਾ ਸਹੀ ਤਰੀਕੇ ਨਾਲ ਜਵਾਬ ਨਹੀਂ ਦਿੰਦਾ। ਤਜਿੰਦਰ ਕੌਰ ਰੂਬੀ ਨੂੰ ਵੀ ਗ੍ਰਿਫਤਾਰ ਕਰਕੇ ਜਦੋਂ ਉਤੋਂ ਆਪਣੇ ਹਿਸਾਬ ਨਾਲ ਪੁਲਿਸ ਪੁੱਛਗਿੱਛ ਕਰਦੀ ਹੈ, ਫਿਰ ਉਹ ਟੁੱਟ ਜਾਂਦੀ ਹੈ। ਜਦੋਂ ਉਹ ਟੁੱਟਦੀ ਹੈ ਤਾਂ ਫਿਰ ਪੁਲਿਸ ਅਮਰਿੰਦਰ ਸਿੰਘ ਤੇ ਦਬਾਅ ਬਣਾਉਂਦੀ ਹੈ ਤੇ ਫਿਰ ਅਮਰਿੰਦਰ ਸਿੰਘ ਜਿਹੜੀ ਕਹਾਣੀ ਪੁਲਿਸ ਨੂੰ ਦੱਸਦਾ ਹੈ, ਉਸ ਤੋਂ ਬਾਅਦ ਬੰਦਾ ਇਹ ਕਹਿ ਸਕਦਾ ਵੀ ਨਾ ਤਾਂ ਰੱਬ ਐਸੀ ਕਿਸੇ ਨੂੰ ਔਲਾਦ ਦੇਵੇ, ਨਾ ਐਸਾ ਪਤੀ ਤੇ ਨਾ ਹੀ ਐਸਾ ਪਿਓ ਦੇਵੇ। ਇਹਨਾਂ ਦੀ ਫੈਕਟਰੀ ਹੁੰਦੀ ਹੈ, ਫੈਕਟਰੀ ਸੰਭਾਲਦਾ ਹੁੰਦਾ ਅਮਰਿੰਦਰ ਸਿੰਘ, ਪੈਟਰੋਲ ਪੰਪ ਜਗਜੀਤ ਸਿੰਘ ਲੂੰਬਾ ਸੰਭਾਲਦੇ ਨੇ। ਹੁਣ ਫੈਕਟਰੀ ਦੇ ਵਿੱਚ ਇੱਕ ਲੜਕਾ ਕੰਮ ਕਰਦਾ ਹੁੰਦਾ, ਉਹ ਲੜਕਾ ਇੱਕ ਦਿਨ ਆਪਣੀ ਪਤਨੀ ਨੂੰ ਕੰਮ ਤੇ ਲਵਾਉਂਦਾ, ਜਿਹਦਾ ਨਾਮ ਹੁੰਦਾ ਤਜਿੰਦਰ ਕੌਰ ਉਰਫ ਰੂਬੀ। ਉਹ ਰੂਬੀ ਅਕਾਊਂਟੈਂਟ ਬਣਦੀ ਹੈ, ਅਕਾਊਂਟੈਂਟ ਤੋਂ ਫਿਰ ਸੀਨੀਅਰ ਅਕਾਊਂਟੈਂਟ, ਤੇ ਉਹ ਦੇਖਣ ਦੇ ਵਿੱਚ ਬਹੁਤ ਖੂਬਸੂਰਤ ਹੁੰਦੀ। ਜਿਹੜੀ ਤਜਿੰਦਰ ਕੌਰ ਰੂਬੀ ਹੁੰਦੀ ਹੈ, ਇਹ ਬਾਹਰ ਜਾਣਾ ਚਾਹੁੰਦੀ ਸੀ, ਇਹਦੇ ਸੁਪਨੇ ਬਹੁਤ ਵੱਡੇ ਸੀ। ਇਹ ਆਈਲੈਟਸ ਕਰਦੀ ਹੈ, ਵਾਰ-ਵਾਰ ਪੇਪਰ ਦੇਣ ਤੋਂ ਬਾਅਦ ਇਹਦੇ ਇੰਨੇ ਬੈਂਡ ਨਹੀਂ ਆਉਂਦੇ ਵੀ ਇਹ ਆਪਣੀ ਫਾਈਲ ਲਾ ਸਕੇ। ਘਰ ਦੇ ਜਦੋਂ ਤੰਗ ਹੋ ਜਾਂਦੇ ਨੇ ਵੀ ਹੁਣ ਇਹ ਕੁਝ ਨਹੀਂ ਕਰ ਸਕਦੀ, ਤਾਂ ਫਿਰ ਇਹਦਾ ਵਿਆਹ ਕਰ ਦਿੱਤਾ ਜਾਂਦਾ ਸਤਿੰਦਰ ਸਿੰਘ ਨਾਲ। ਸਤਿੰਦਰ ਸਿੰਘ ਅਮਰਿੰਦਰ ਸਿੰਘ ਦੀ ਫੈਕਟਰੀ ਦੇ ਵਿੱਚ ਕੰਮ ਕਰਦਾ ਹੁੰਦਾ। ਜਿਹੜੀ ਰੂਬੀ ਹੁੰਦੀ ਹੈ, ਹੁਣ ਉਹ ਇਹ ਵਿਆਹ ਤੋਂ ਖੁਸ਼ ਨਹੀਂ ਹੁੰਦੀ, ਕਿਉਂਕਿ ਉਹਦੇ ਸੁਪਨੇ ਬਹੁਤ ਵੱਡੇ ਹੁੰਦੇ ਨੇ ਤੇ ਉਹਨੂੰ ਲੱਗਦਾ ਹੈ ਵੀ ਇਹ ਸੁਪਨੇ ਮੇਰੇ ਸਤਿੰਦਰ ਪੂਰੇ ਨਹੀਂ ਕਰ ਸਕਦਾ। ਇਹਨਾਂ ਦੀ ਆਪਸ ਦੇ ਵਿੱਚ ਵੀ ਅਣਬਣ ਰਹਿੰਦੀ ਹੈ। ਫਿਰ ਉਸੇ ਦੌਰਾਨ ਤਜਿੰਦਰ ਕੌਰ ਦੀ ਫੈਕਟਰੀ ਦੇ ਵਿੱਚ ਜੌਬ ਲੱਗਦੀ ਹੈ। ਦੇਖਣ ਦੇ ਵਿੱਚ ਕਾਫੀ ਖੂਬਸੂਰਤ ਹੁੰਦੀ ਹੈ ਤੇ ਜਿਹੜਾ ਅਮਰਿੰਦਰ ਹੁੰਦਾ, ਇਹ ਉਹਦੇ ਵੱਲ ਅਟਰੈਕਟ ਹੁੰਦਾ ਤੇ ਤਜਿੰਦਰ ਕੌਰ ਉਰਫ ਰੂਬੀ ਇਹੀ ਕੁਛ ਚਾਹੁੰਦੀ ਸੀ, ਕਿਉਂਕਿ ਉਹਦੇ ਸੁਪਨੇ ਵੱਡੇ ਸੀ ਤੇ ਉਹਨੂੰ ਲੱਗਦਾ ਵੀ ਇੱਥੇ ਉਹਦੇ ਸੁਪਨੇ ਪੂਰੇ ਹੋ ਸਕਦੇ ਨੇ, ਵੀ ਇੱਥੇ ਪੈਸੇ ਦੀ ਇਹਦੇ ਕੋਲ ਕੋਈ ਕਮੀ ਨਹੀਂ।
ਇਹ ਹੌਲੀ ਹੌਲੀ ਨੇੜੇ ਆਉਣਾ ਸ਼ੁਰੂ ਹੁੰਦੇ ਨੇ। ਹੁਣ ਡੇਲੀ ਸਾਰਾ ਦਿਨ ਜਦੋਂ ਇਕੱਠੇ ਰਹਿਣਾ ਤਾਂ ਬਹੁਤ ਜਲਦੀ ਇਹਨਾਂ ਦੇ ਵਿੱਚ ਨਜਾਇਜ਼ ਸੰਬੰਧ ਬਣਦੇ ਨੇ। ਇੱਕ 45 ਸਾਲਾਂ ਦਾ ਵਿਅਕਤੀ ਅਮਰਿੰਦਰ ਸਿੰਘ, ਜਿਹੜਾ ਕਿ ਕਰੋੜਾਂ ਅਰਬਾਂ ਪਤੀ ਹੁੰਦਾ, ਟੌਪ ਦਾ ਬਿਜ਼ਨਸਮੈਨ ਹੁੰਦਾ, ਜਿਹਦੇ ਤਿੰਨ ਬੱਚੇ ਹੁੰਦੇ ਨੇ ਘਰ ਦੇ ਵਿੱਚ, ਖੂਬਸੂਰਤ ਪਤਨੀ ਹੁੰਦੀ ਹੈ, ਉਸ ਤੋਂ ਬਾਅਦ ਇੱਕ ਹੋਰ ਔਰਤ ਦੇ ਨਾਲ, ਜਿਹੜੀ ਉਹਦੀ ਫੈਕਟਰੀ ਦੇ ਵਿੱਚ ਇੱਕ ਮਾਮੂਲੀ ਵਰਕਰ ਹੁੰਦੀ ਹੈ, ਉਹਦੇ ਨਾਲ ਨਜਾਇਜ਼ ਸੰਬੰਧ ਬਣਦੇ ਨੇ। ਇਹ ਸੰਬੰਧ ਇਹਨਾਂ ਦੇ ਬਣਦੇ ਨੇ 2012 ਦੇ ਵਿੱਚ। 2012 ਤੋਂ ਇਹ ਸਿਲਸਿਲਾ ਚੱਲਦਾ ਹੈ। ਐਸੀਆਂ ਗੱਲਾਂ ਬਹੁਤੀ ਦੇਰ ਲੁਕੀਆਂ ਨਹੀਂ ਰਹਿੰਦੀਆਂ, ਘਰ ਦੇ ਵਿੱਚ ਪਤਾ ਲੱਗਦਾ, ਘਰ ਦੇ ਵਿੱਚ ਕਲੇਸ਼ ਹੁੰਦਾ। ਤੇ ਅਮਰਿੰਦਰ ਸਿੰਘ ਕੀ ਕਰਦਾ? ਜਲੰਧਰ ਰਾਮਾ ਮੰਡੀ ਦੇ ਵਿੱਚ ਇੱਕ ਮਕਾਨ ਲੈ ਕੇ ਦਿੰਦਾ ਤੇਜਿੰਦਰ ਕੌਰ ਉਰਫ ਰੂਬੀ ਨੂੰ। ਉਹ ਉੱਥੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਫੈਕਟਰੀ ਨਹੀਂ ਜਾਂਦੀ, ਸਾਰਾ ਖਰਚਾ ਅਮਰਿੰਦਰ ਸਿੰਘ ਕਰਦਾ। ਉਹ ਟੌਰ ਦੇ ਨਾਲ ਉਸ ਘਰ ਦੇ ਵਿੱਚ ਰਹਿੰਦੀ ਹੈ ਤੇ ਅਮਰਿੰਦਰ ਸਿੰਘ ਵੀ ਜ਼ਿਆਦਾ ਸਮਾਂ ਜਿਹੜਾ ਹੁੰਦਾ ਉਹਦੇ ਨਾਲ ਬਤੀਤ ਕਰਦਾ ਉਸ ਘਰ ਦੇ ਵਿੱਚ। ਹੁਣ ਹੌਲੀ ਹੌਲੀ ਫਿਰ ਇਹ ਗੱਲ ਜਦੋਂ ਘਰ ਪਹੁੰਚਦੀ ਹੈ ਤਾਂ ਪਤਾ ਲੱਗਦਾ। ਫਿਰ ਇੱਕ ਦਿਨ ਅਮਰਿੰਦਰ ਸਿੰਘ ਦੀ ਭੈਣ, ਉਹਦੀ ਪਤਨੀ ਪਰਮਜੀਤ ਕੌਰ ਤੇ ਮਾਂ ਦਲਜੀਤ ਕੌਰ ਉਸ ਕੋਠੀ ਦੇ ਵਿੱਚ ਪਹੁੰਚਦੀਆਂ ਨੇ। ਉੱਥੇ ਰੂਬੀ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਉਹਨੂੰ ਚੰਗਾ ਮਾੜਾ ਕਿਹਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਕੋਠੀ 'ਚੋਂ ਉਹਨੂੰ ਕੱਢ ਕੇ ਲੋਕ ਲਾ ਦਿੱਤਾ ਜਾਂਦਾ ਹੈ। ਉਹ ਆਪਣੇ ਘਰ ਚਲੀ ਜਾਂਦੀ ਹੈ। ਇਸ ਗੱਲ ਦਾ ਜਦੋਂ ਪਤਾ ਲੱਗਦਾ ਅਮਰਿੰਦਰ ਸਿੰਘ ਨੂੰ, ਅਮਰਿੰਦਰ ਸਿੰਘ ਅੱਗ ਬਬੂਲਾ ਹੁੰਦਾ, ਘਰ ਦੇ ਵਿੱਚ ਫਿਰ ਲੜਾਈ ਹੁੰਦੀ ਹੈ ਤੇ ਅਮਰਿੰਦਰ ਸਿੰਘ ਚਾਹੁੰਦਾ ਵੀ ਪਰਮਜੀਤ ਕੌਰ ਤੋਂ ਮੈਂ ਤਲਾਕ ਲੈਣਾ, ਪਰ ਘਰ ਦੇ ਨਹੀਂ ਮੰਨਦੇ, ਨਾ ਮਾਂ ਪਿਓ ਮੰਨਦੇ ਨੇ ਤੇ ਦੂਜੇ ਪਾਸੇ ਪਰਮਜੀਤ ਦੇ ਜਿਹੜੇ ਪੇਕਾ ਪਰਿਵਾਰ ਹੁੰਦਾ ਉਹ ਵੀ ਦਬਾਅ ਬਣਾਉਂਦਾ। ਉਹ ਦਬਾਅ ਦੇ ਅੱਗੇ ਅਮਰਿੰਦਰ ਸਿੰਘ ਨੂੰ ਝੁਕਣਾ ਪੈਂਦਾ। ਉਹ ਝੁਕਤਾ ਜਾਂਦਾ, ਪਰ ਉਹਦੇ ਦਿਮਾਗ ਦੇ ਵਿੱਚ ਹੁਣ ਰੂਬੀ ਸੀ ਵੀ ਰੂਬੀ ਨਾਲ ਉਹਨੇ ਵਿਆਹ ਕਰਾਉਣਾ, ਚਾਹੇ ਜੋ ਮਰਜ਼ੀ ਹੋ ਜਾਏ। ਫਿਰ ਉਹ ਪਲਾਨਿੰਗ ਸ਼ੁਰੂ ਕਰਦਾ। ਇਹਨਾਂ ਦੇ ਪੈਟਰੋਲ ਪੰਪ ਤੇ ਕੰਮ ਕਰਨ ਵਾਲਾ ਇੱਕ ਲੜਕਾ ਵਿਪਨ, ਉਹ ਪਹਿਲਾਂ ਵੀ ਐਸੀ ਪ੍ਰਵਿਰਤੀ ਦਾ ਹੁੰਦਾ ਵੀ ਉਹਦੇ ਤੇ ਕਈ ਮੁਕੱਦਮੇ ਚੱਲਦੇ ਹੁੰਦੇ ਨੇ। ਇਹ ਉਹਦੇ ਨਾਲ ਗੱਲ ਕਰਦਾ ਕਤਲ ਬਾਰੇ ਵੀ ਇੱਕ ਕਤਲ ਕਰਨਾ ਤੇ ਤੇਰੇ ਇਕੱਲੇ ਤੋਂ ਨਹੀਂ ਹੋਣਾ, ਇੱਕ ਬੰਦੇ ਦਾ ਹੋਰ ਪ੍ਰਬੰਧ ਕਰ ਤੇ ਉਹ ਬੰਦੇ ਦਾ ਪ੍ਰਬੰਧ ਕਰਕੇ ਉਸ ਤੋਂ ਬਾਅਦ ਮੈਨੂੰ ਮਿਲੇ। ਫਿਰ ਜਿਹੜਾ ਵਿਪਨ ਹੁੰਦਾ ਉਹ ਸਰਹਾਲਾ ਦੇ ਰਹਿਣ ਵਾਲੇ ਅੰਮ੍ਰਿਤਪਾਲ ਨਾਲ ਗੱਲ ਕਰਦਾ। ਅੰਮ੍ਰਿਤਪਾਲ ਜਿਹੜਾ ਕਿ ਮਲੇਸ਼ੀਆ ਦੇ ਵਿੱਚ ਰਹਿੰਦਾ ਸੀ, ਥੋੜੇ ਸਮਾਂ ਪਹਿਲਾਂ ਹੀ ਆਇਆ ਤੇ ਹੁਣ ਪੈਟਰੋਲ ਪੰਪਾਂ ਦੇ ਉੱਪਰ ਸ਼ੈੱਡ ਬਣਾਉਣ ਦਾ ਕੰਮ ਕਰਦਾ ਸੀ। ਉਹਦੇ ਭਰਾ ਵੀ ਮਲੇਸ਼ੀਆ ਦੇ ਵਿੱਚ ਰਹਿੰਦੇ ਸੀ। ਇੱਕ ਸਿੱਧਾ ਸਾਦਾ ਪਰਿਵਾਰ ਸੀ। ਉਹ ਅੰਮ੍ਰਿਤਪਾਲ ਨੂੰ ਲੈ ਕੇ ਫਿਰ ਮਿਲਦੇ ਨੇ ਅਮਰਿੰਦਰ ਸਿੰਘ ਨੂੰ। ਵਿਪਨ, ਅੰਮ੍ਰਿਤਪਾਲ ਤੇ ਅਮਰਿੰਦਰ ਸਿੰਘ ਦੀ ਮੀਟਿੰਗ ਹੁੰਦੀ ਹੈ ਤੇ ਅਮਰਿੰਦਰ ਦਾ ਕਹਿਣਾ ਹੁੰਦਾ ਵੀ ਉਹਦੀ ਪਤਨੀ ਪਰਮਜੀਤ ਕੌਰ ਦਾ ਕਤਲ ਕਰਨਾ। ਉਹ 10 ਲੱਖ ਰੁਪਈਆ ਮੰਗਦੇ ਨੇ। ਫਿਰ ਸੌਦਾ 8 ਲੱਖ ਦੇ ਵਿੱਚ ਤੈਅ ਹੁੰਦਾ ਤੇ ਉਹਨਾਂ ਦਾ ਕਹਿਣਾ ਹੁੰਦਾ ਵੀ ਸਾਨੂੰ ਕੁਝ ਪੈਸੇ ਪਹਿਲਾਂ ਚਾਹੀਦੇ ਨੇ, ਅਸੀਂ ਹਥਿਆਰ ਲੈ ਕੇ ਆਉਣਾ। ਫਿਰ 1,04,000 ਰੁਪਈਆ ਉਹਨਾਂ ਨੂੰ ਦਿੱਤਾ ਜਾਂਦਾ ਤੇ ਇਹ ਵੀ ਕਿਹਾ ਜਾਂਦਾ ਵੀ ਹਥਿਆਰ ਲਿਆ ਕੇ ਪਹਿਲਾਂ ਮੈਨੂੰ ਦਿਖਾਓ। ਫਿਰ ਉਹ ਗਾਜ਼ੀਆਬਾਦ ਜਾਂਦੇ ਨੇ ਉੱਤਰ ਪ੍ਰਦੇਸ਼ ਦੇ ਵਿੱਚ, ਉੱਥੋਂ ਇੱਕ ਹਥਿਆਰ ਲੈ ਕੇ ਆਉਂਦੇ ਨੇ ਤੇ ਉਹ ਰਿਵਾਲਵਰ ਲਿਆ ਕੇ ਅਮਰਿੰਦਰ ਸਿੰਘ ਨੂੰ ਦਿਖਾਇਆ ਜਾਂਦਾ ਹੈ।
ਹੁਣ ਇਹ ਸਾਰਾ ਕੁਝ ਹੁੰਦਾ ਜਨਵਰੀ 2017 ਦੇ ਵਿੱਚ ਤੇ 22 ਫਰਵਰੀ 2017 ਨੂੰ ਪਰਮਜੀਤ ਕੌਰ ਨੂੰ ਮਾਰਨ ਦੀ ਪਲਾਨਿੰਗ ਹੁੰਦੀ ਹੈ। ਉਸ ਤੋਂ ਪਹਿਲਾਂ ਰੇਕੀ ਕੀਤੀ ਜਾਂਦੀ ਹੈ ਵਿਪਨ ਤੇ ਅੰਮ੍ਰਿਤਪਾਲ ਵੱਲੋਂ ਤੇ ਇਹਨਾਂ ਨੂੰ ਕੈਮਰਾ ਵਾਲੇ ਬਣਾ ਕੇ ਆਪਣੇ ਘਰ ਭੇਜਿਆ ਜਾਂਦਾ ਹੈ ਵੀ ਜਿਹੜੇ ਕੈਮਰੇ ਨੇ ਉਹ ਹਾਈਟੈਕ ਲਵਾਣੇ ਨੇ, ਇਹ ਕੈਮਰੇ ਚੇਂਜ ਕਰਨੇ ਨੇ। ਇਹ ਦੋਨੋਂ ਜਣੇ ਜਾਂਦੇ ਨੇ। ਉਸ ਦੌਰਾਨ ਜਿਹੜੇ ਕੈਮਰੇ ਹੁੰਦੇ ਨੇ ਉਹਨਾਂ ਦੇ ਵਾਇਰ ਕੱਟ ਦਿੰਦੇ ਨੇ। ਵਾਇਰ ਕੱਟਣ ਤੋਂ ਬਾਅਦ ਇਹ ਵਾਪਸ ਆ ਜਾਂਦੇ ਨੇ। ਹੁਣ 22 ਫਰਵਰੀ ਦਾ ਜਿਹੜਾ ਉਹ ਟਾਈਮ ਤੈਅ ਕੀਤਾ ਜਾਂਦਾ ਵੀ 22 ਫਰਵਰੀ ਨੂੰ ਕਤਲ ਕਰਨਾ ਤੇ ਕਤਲ ਦਾ ਸਮਾਂ ਰੱਖਿਆ ਜਾਂਦਾ 4 ਤੋਂ 5 ਵਜੇ ਦੇ ਵਿੱਚ, ਕਿਉਂਕਿ ਅਮਰਿੰਦਰ ਨੂੰ ਪਤਾ ਸੀ ਵੀ ਉਹਦੇ ਜਿਹੜੇ ਪਿਤਾ ਹੁੰਦੇ ਨੇ ਉਹ ਉਸ ਸਮੇਂ ਪੈਟਰੋਲ ਪੰਪ ਤੇ ਹੁੰਦੇ ਨੇ, ਆਪ ਵੀ ਉਹਨੇ ਘਰ ਨਹੀਂ ਹੋਣਾ, ਬੱਚੇ ਟਿਊਸ਼ਨ ਤੇ ਹੁੰਦੇ ਨੇ ਤੇ ਜਿਹੜੀ ਮਾਂ ਦਲਜੀਤ ਕੌਰ ਹੁੰਦੀ ਹੈ 4 ਤੋਂ 5 ਸੈਰ ਕਰਨ ਜਾਂਦੀ ਹੈ ਤੇ ਘਰ ਦੇ ਵਿੱਚ ਹੁੰਦੀ ਹੈ ਪਰਮਜੀਤ ਕੌਰ ਕੱਲੀ। ਪਰ ਉਸ ਜਦੋਂ 22 ਫਰਵਰੀ ਨੂੰ ਆਉਂਦੇ ਨੇ ਤਾਂ ਉਹਦਾ ਵੱਡਾ ਬੇਟਾ ਗੇਟ ਦੇ ਬਾਹਰ ਖੜਾ ਹੁੰਦਾ। ਫਿਰ ਵਿਪਨ ਤੇ ਅੰਮ੍ਰਿਤਪਾਲ ਉੱਥੋਂ ਚਲੇ ਜਾਂਦੇ ਨੇ। ਇਹ ਸਾਰਾ ਕੁਝ ਦੱਸਦੇ ਨੇ ਉਹ ਜਾ ਕੇ ਅਮਰਿੰਦਰ ਨੂੰ। ਫਿਰ ਅਮਰਿੰਦਰ 23 ਤਰੀਕ ਦਾ ਜਿਹੜਾ ਦਿਨ ਹੈ ਉਹ ਤੈਅ ਕਰਦਾ। ਉਹਨੂੰ ਹੁੰਦਾ ਵੀ ਕੋਈ ਵੀ ਰੁਕਾਵਟ ਨਾ ਆਵੇ, ਉਹਦੇ ਲਈ ਤਿੰਨੇ ਬੱਚਿਆਂ ਨੂੰ ਲੈ ਕੇ ਚਲਾ ਜਾਂਦਾ ਵੀ ਆਪਾਂ ਜੀਪ ਲੈਣੀ ਹੈ ਤੇ ਚਲੋ ਜੀਪ ਦੇਖਣ ਚੱਲੀਏ, ਵੀ ਬੱਚੇ ਵੀ ਨਹੀਂ ਹੋਣਗੇ ਤੇ ਮਾਂ 4 ਵਜੇ ਸੈਰ ਕਰਨ ਪੱਕਾ ਜਾਂਦੀ ਹੈ। ਉਸ ਦਿਨ ਕੀ ਹੁੰਦਾ, ਜਦੋਂ ਇਹ ਬੱਚਿਆਂ ਨੂੰ ਲੈ ਕੇ ਜੀਪ ਦੇਖਣ ਚਲੇ ਜਾਂਦਾ, ਮਾਂ ਨੇ ਸੈਰ ਵਾਸਤੇ ਜਾਣਾ ਹੁੰਦਾ, ਪਰ ਉਸੇ ਸਮੇਂ ਨੀਤੂ ਆ ਜਾਂਦੀ ਹੈ, ਪਰਮਜੀਤ ਦੀ ਸਹੇਲੀ। ਉਹ ਗੱਲਾਂ ਕਰਨ ਲੱਗ ਜਾਂਦੀਆਂ ਨੇ ਤੇ ਦਲਜੀਤ ਕੌਰ ਵੀ ਉਹਨਾਂ ਨਾਲ ਬੈਠ ਕੇ ਗੱਲਾਂ ਕਰਨ ਲੱਗ ਜਾਂਦੀ ਹੈ। ਉਹ ਵੀ ਸੈਰ ਕਰਨ ਨਹੀਂ ਜਾਂਦੀ, ਬੈਠ ਕੇ ਚਾਹ ਪੀਂਦੀਆਂ ਨੇ। ਇਧਰੋਂ ਅਮਰਿੰਦਰ ਵੱਲੋਂ ਫੋਨ ਕੀਤਾ ਜਾਂਦਾ ਉਹਨਾਂ ਨੂੰ ਵੀ ਹੁਣ ਰਸਤਾ ਕਲੀਅਰ ਹੈ ਤੇ ਤੁਸੀਂ ਆਪਣਾ ਕੰਮ ਕਰ ਦਿਓ। ਇਹ ਘਰ ਦੇ ਅੰਦਰ ਜਦੋਂ ਜਾਂਦੇ ਨੇ, ਡੋਰ ਬੈਲ ਵਜਾਉਂਦੇ ਨੇ, ਪਰਮਜੀਤ ਕੌਰ ਗੇਟ ਖੋਲ੍ਹਦੀ ਹੈ। ਵਿਪਨ ਵੱਲੋਂ ਧੱਕਾ ਦਿੱਤਾ ਜਾਂਦਾ, ਧੱਕਾ ਦੇ ਕੇ ਅੰਦਰੋਂ ਕੁੰਡੀ ਬੰਦ ਕਰ ਲਈ ਜਾਂਦੀ ਹੈ। ਹੁਣ ਇਹ ਸਾਰਾ ਕੁਝ ਦੇਖ ਕੇ ਇਹਨਾਂ ਨੂੰ ਇਹ ਸੀ ਵੀ ਇਹਨਾਂ ਦੇ ਹੱਥ ਦੇ ਵਿੱਚ ਹਥਿਆਰ ਦੇਖ ਕੇ ਉਹ ਡਰ ਜਾਣਗੀਆਂ। ਜਦੋਂ ਧੱਕਾ ਮਾਰਦੇ ਨੇ ਤਾਂ ਉਹ ਤਿੰਨੋਂ ਜਣੀਆਂ ਇਹਨਾਂ ਤੇ ਹਮਲਾ ਕਰ ਦਿੰਦੀਆਂ ਨੇ। ਜਦੋਂ ਹਮਲਾ ਕਰਦੀਆਂ ਨੇ ਫਿਰ ਇਹ ਤਿੰਨ ਗੋਲੀਆਂ ਮਾਰਦੇ ਨੇ ਦਲਜੀਤ ਕੌਰ ਦੇ। ਪਰਮਜੀਤ ਕੌਰ ਨਾਲ ਹੱਥੋਂ ਪਾਈ ਹੁੰਦੀ ਹੈ। ਉਸੇ ਸਮੇਂ ਨੀਤੂ ਵੀ ਵਿੱਚ ਆਉਂਦੀ ਹੈ ਤਾਂ ਇੱਕ ਜਣੇ ਦੇ ਹੱਥ ਦੇ ਵਿੱਚ ਪੇਚਕਸ ਆਉਂਦਾ, ਉਹਦੇ ਗਲ ਦੇ ਵਿੱਚ ਮਾਰਦਾ, ਜਿਹੜਾ 16 ਸੈਂਟੀਮੀਟਰ ਤੱਕ ਅੰਦਰ ਚਲਾ ਜਾਂਦਾ ਤੇ ਉਹਦੇ ਦੋ ਗੋਲੀਆਂ ਮਾਰੀਆਂ ਜਾਂਦੀਆਂ ਨੀਤੂ ਦੇ, ਤਿੰਨ ਗੋਲੀਆਂ ਮਾਰੀਆਂ ਜਾਂਦੀਆਂ ਨੇ ਪਰਮਜੀਤ ਕੌਰ ਦੇ। ਇਹਨਾਂ ਨੂੰ ਮਾਰਨ ਤੋਂ ਬਾਅਦ ਉੱਥੋਂ ਚਾਬੀ ਲੈ ਕੇ ਪਿਛਲੇ ਗੇਟ ਰਾਹੀਂ ਲੰਘ ਜਾਂਦੇ ਨੇ ਤੇ ਇਹ ਫੋਨ ਕਰਦੇ ਨੇ ਅਮਰਿੰਦਰ ਨੂੰ ਵੀ ਕੰਮ ਹੋ ਗਿਆ। ਉਸ ਤੋਂ ਬਾਅਦ ਅਮਰਿੰਦਰ ਤਜਿੰਦਰ ਕੌਰ ਉਰਫ ਰੂਬੀ ਨੂੰ ਫੋਨ ਕਰਦਾ ਵੀ ਜਿਹੜਾ ਕੰਮ ਹੋ ਗਿਆ। ਹੁਣ ਇੱਥੋਂ ਤੱਕ ਇਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਸ ਸਾਰੇ ਮਾਮਲੇ ਦੇ ਵਿੱਚ ਇਹਦੀ ਮਾਂ ਤੇ ਪਰਮਜੀਤ ਕੌਰ ਦੀ ਸਹੇਲੀ ਨੀਤੂ ਵੀ ਮਾਰੀਆਂ ਜਾ ਚੁੱਕੀਆਂ ਨੇ। ਇਹ ਘਰ ਜਾਂਦਾ, ਨਾਟਕ ਕਰਦਾ, ਕਿਉਂਕਿ ਇਹਨੂੰ ਪਤਾ ਸੀ ਵੀ ਅੰਦਰ ਪਰਮਜੀਤ ਜਿਹੜੀ ਹੈ ਮਰੀ ਪਈ ਹੈ। ਜਿਹੜੇ ਗੁਆਂਢੀ ਬਾਹਰ ਦੇਖਦੇ ਨੇ ਇਹਨੂੰ, ਗੁਆਂਢੀ ਇਕੱਠੇ ਹੁੰਦੇ ਨੇ। ਫਿਰ ਘਰ ਦੇ ਵਿੱਚ ਜਦੋਂ ਦਾਖਲ ਹੁੰਦਾ, ਜਦੋਂ ਆਪਣੀ ਮਾਂ ਦੀ ਤੇ ਨੀਤੂ ਦੀ ਲਾਸ਼ ਦੇਖਦਾ, ਇਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਪਰ ਹੁਣ ਜੋ ਕੁਝ ਹੋਣਾ ਸੀ ਹੋ ਚੁੱਕਿਆ ਸੀ, ਹੁਣ ਕੁਝ ਨਹੀਂ ਸੀ ਹੋ ਸਕਦਾ। ਇਹਦਾ ਕਹਿਣਾ ਸੀ ਵੀ ਮਾਂ ਨੂੰ ਆਪਣੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਪਿਆਰ ਤਾਂ ਇਹ ਰੂਬੀ ਨੂੰ ਕਰਦਾ ਸੀ। ਜੇ ਪਿਆਰ ਕਰਦਾ ਹੁੰਦਾ, ਪਿਆਰ ਕਰਨ ਵਾਲੇ ਕਦੇ ਵੀ ਕਤਲ ਨਹੀਂ ਕਰਦੇ।
ਹੁਣ ਇਹ ਮਾਮਲਾ ਜਿਹੜਾ ਸੀ 24 ਘੰਟੇ ਦੇ ਵਿੱਚ ਪੁਲਿਸ ਹੱਲ ਕਰਦੀ ਹੈ, 24 ਘੰਟੇ ਦੇ ਵਿੱਚ ਵਿੱਚ ਕਾਤਲਾਂ ਤੱਕ ਹੁੰਦੀ ਹੈ। ਗੱਲਾਂ ਬਣਦੀਆਂ ਨੇ, ਜਿਹੜੇ ਪੁਲਿਸ ਤੇ ਸਵਾਲ ਚੁੱਕੇ ਜਾਂਦੇ ਨੇ ਵੀ ਦਿਨ ਦਿਹਾੜੇ ਪੌਸ਼ ਏਰੀਏ ਦੇ ਵਿੱਚ ਕਤਲ ਹੋਏ ਨੇ, ਪਰ ਕਤਲ ਕਰਨ ਵਾਲਾ ਜੇ ਆਪਣੇ ਘਰ ਦਾ ਹੀ ਹੋਵੇ ਤਾਂ ਉੱਥੇ ਪੁਲਿਸ ਜਾਂ ਲਾਅ ਐਂਡ ਆਰਡਰ ਕੀ ਕਰ ਸਕਦਾ ਹੈ? ਉੱਥੇ ਕੋਈ ਸਰਕਾਰ ਕੀ ਕਰ ਸਕਦੀ ਹੈ? ਉੱਥੇ ਪੁਲਿਸ ਮਹਿਕਮਾ ਕੀ ਕਰ ਸਕਦਾ ਹੈ? ਉਹ ਸਾਰੇ ਕਾਸੇ ਦੇ ਵਿੱਚ ਉਹਨਾਂ ਦਾ ਆਪਣਾ ਹੀ ਘਰ ਦਾ ਬੇਟਾ ਅਮਰਿੰਦਰ ਸਿੰਘ ਸ਼ਾਮਲ ਸੀ, ਜਿਨੇ ਇੱਕ ਲੜਕੀ ਦੇ ਲਈ, ਇੱਕ ਨਜਾਇਜ਼ ਰਿਸ਼ਤੇ ਨੂੰ ਜਾਇਜ਼ ਬਣਾਉਣ ਦੇ ਲਈ ਆਪਣੀ ਮਾਂ ਦਾ ਕਤਲ ਕੀਤਾ, ਆਪਣੇ ਬੱਚਿਆਂ ਦੀ ਮਾਂ ਦਾ ਕਤਲ ਕੀਤਾ ਤੇ ਇੱਕ ਬੇਕਸੂਰ ਔਰਤ ਜਿਹੜੀ ਸਿਰਫ ਚਾਹ ਪੀਣ ਆਈ ਸੀ, ਆਪਣੀ ਸਹੇਲੀ ਨੂੰ ਮਿਲਣ ਆਈ ਸੀ, ਉਹ ਚਾਹ ਪੀਣ ਆਈ ਸੀ, ਪਰ ਘਰ ਉਹਦੀ ਲਾਸ਼ ਵਾਪਸ ਗਈ। ਤਿੰਨ ਤਿੰਨ ਕਤਲ ਕੀਤੇ ਉਸ ਬੇਟੇ ਨੇ, ਜਿਹਨੂੰ ਮਾਂ ਨੇ ਪਤਾ ਨਹੀਂ ਕਿੰਨੀਆਂ ਮਿੰਨਤਾਂ ਕਰਕੇ, ਕਿੰਨੇ ਨੱਕ ਰਗੜ ਕੇ ਪਰਮਾਤਮਾ ਤੋਂ ਲਿਆ ਹੋਣਾ ਤੇ ਕਿਵੇਂ ਕਿਵੇਂ ਉਹਨੂੰ ਪਾਲਿਆ, ਕਿੰਨੇ ਪਿਆਰ ਨਾਲ ਪਾਲਿਆ, ਜਿਹੜਾ ਉਹਦੀ ਮੌਤ ਦਾ ਕਾਰਨ ਬਣਿਆ। ਪੂਰਾ ਘਰ ਜਿਹੜਾ ਉਹ ਤਹਿਸ ਨਹਿਸ ਕਰਦਾ ਇੱਕ ਔਰਤ ਦੇ ਪਿੱਛੇ। ਇਹ ਸੀ ਜਲੰਧਰ ਦੇ ਲਾਜਪਤ ਨਗਰ ਦੀ ਘਟਨਾ, ਜਿੱਥੇ ਇੱਕ ਬੇਟੇ ਵੱਲੋਂ ਆਪਣੀ ਮਾਂ ਦਾ, ਆਪਣੀ ਪਤਨੀ ਦਾ ਤੇ ਉਹਦੀ ਸਹੇਲੀ ਦਾ ਕਤਲ ਕੀਤਾ ਗਿਆ। ਤੇ ਜਿਹੜੇ ਵਿਪਨ ਤੇ ਅੰਮ੍ਰਿਤਪਾਲ, ਉਸ ਤੋਂ ਬਾਅਦ ਉਹ ਫਰਾਰ ਹੁੰਦੇ ਨੇ, ਪੁਲਿਸ ਉਹਨਾਂ ਦੀ ਭਾਲ ਕਰਦੀ ਹੈ। ਤੇਜਿੰਦਰ ਕੌਰ ਉਰਫ ਰੂਬੀ ਤੇ ਅਮਰਿੰਦਰ ਸਿੰਘ ਨੂੰ ਉਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਫਿਰ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਬੰਦੇ ਨੂੰ ਲੱਗਦਾ ਇਹੀ ਹੈ ਵੀ ਜੇ ਪੈਸਾ ਹੋਵੇ ਤਾਂ ਸਭ ਸੁਖੀ ਹੈ, ਸਭ ਸ਼ਾਂਤੀ ਹੈ, ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ। ਪੈਸੇ ਨਾਲ ਕਦੇ ਵੀ ਸ਼ਾਂਤੀ ਸੁੱਖ ਨਹੀਂ ਆਉਂਦੇ। ਇੰਨਾ ਪੈਸਾ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬੰਦਾ ਬੇਚੈਨ ਸੀ, ਉਸ ਤੋਂ ਬਾਅਦ ਵੀ ਉਹਨੇ ਆਪਣਾ ਘਰ ਤਬਾਹ ਕਰ ਲਿਆ। ਤੇ ਹੁਣ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।